ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਮੇਰੀ ਕਹਾਣੀ ਰੀਝ। ਉਸ ਦਿਨ ਨਿੱਕੀ ਭੈਣ ਦਾ ਜਨਮ ਦਿਨ ਸੀ। ਇਹਨਾਂ ਨਾਲ ਗੱਲ ਕੀਤੀ ਕਿ ਮੰਮੀ ਵੱਲ ਜਾਣਾ ਇੱਕ ਦਿਨ ਵਾਸਤੇ। ਮੰਨ ਤਾਂ ਗਏ, ਪਰ ਆਖਣ ਲੱਗੇ ਕਿ ਇੱਧਰ ਮੰਮੀ ਡੈਡੀ ਦੇ ਕੰਨਾਂ ਵਿੱਚੋਂ ਵੀ ਕੱਢ ਦੇ। ਉਹਨਾਂ ਨਾਲ ਗੱਲ ਕੀਤੀ ਤਾਂ ਅੱਗਿਓਂ ਕੋਈ ਹਾਂ ਹੁੰਗਾਰਾ ਨਾ ਭਰਿਆ, ਦੋਵੇਂ ਚੁੱਪ ਜਿਹੇ ਕਰ ਗਏ। ਫਿਰ ਮੰਮੀ ਆਖਣ ਲੱਗੇ, ਅਜੇ ਪਿਛਲੇ ਹਫ਼ਤੇ ਹੀ ਤਾਂ ਹੋ ਕੇ ਆਈ ਸੈਂ, ਐਡੀ ਜਲਦੀ ਫੇਰ ਕਿਉਂ? ਇਸ ਤੋਂ ਪਹਿਲੋਂ ਕਿ ਕੋਈ ਜਵਾਬ ਦਿੰਦੀ, ਘਰੋਂ ਫੋਨ ਆ ਗਿਆ। ਮੰਮੀ ਜੀ ਦਾ ਸੀ, ਅਖੇ ਅਜੇ ਤੁਰੀ ਨਹੀਂ, ਸਾਰਾ ਕੁਝ ਤੇਰੀ ਖਾਤਰ ਰੋਕ ਕੇ ਰੱਖਿਆ ਹੋਇਆ। ਬਹਾਨਾ ਲਾ ਦਿੱਤਾ ਕਿ ਇਹਨਾਂ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਏ, ਨਹੀਂ ਆ ਸਕਦੀ। ਅੱਗੋਂ ਆਖਣ ਲੱਗੇ, ਪਤਾ ਲੈਣ ਆਉਣ ਲੱਗੇ ਆਂ। ਇੱਕ ਹੋਰ ਬਹਾਨਾ ਲਾ ਕੇ ਰੋਕ ਦਿੱਤਾ। ਫਿਰ ਪੁੱਛਣ ਲੱਗੇ, ਹੁਣ ਦੱਸ, ਤੇਰੇ ਵੱਲੋਂ ਉਸ ਨੂੰ ਜਨਮ ਦਿਨ ਦਾ ਕਿਹੜਾ ਤੋਹਫ਼ਾ ਦੇਵਾਂ? ਆਖਿਆ, ਇੱਕ ਹੈ ਜੇ ਦੇ ਸਕਦੇ ਹੋ ਤਾਂ। ਪੁੱਛਣ ਲੱਗੇ, ਕਿਹੜਾ? ਆਖਿਆ, ਅੱਜ ਮਗਰੋਂ ਉਹ ਜਦੋਂ ਵੀ ਕੋਈ ਆਪਣੀ ਰੀਝ ਪੁਗਾਉਣ ਦੀ ਗੱਲ ਕਰੇ ਤਾਂ ਅੱਗਿਓਂ ਉਸ ਨੂੰ ਐਨੀ ਗੱਲ ਆਖ ਚੁੱਪ ਕਰਾਉਣਾ ਬੰਦ ਕਰ ਦੇਵੋ ਕਿ ਵਿਆਹ ਮਗਰੋਂ ਅਗਲੇ ਘਰ ਜਾ ਕੇ ਪੁਗਾ ਲਵੀਂ। ਮਾਂ ਮਗਰੋਂ ਹੈਲੋ ਹੈਲੋ ਹੀ ਕਰਦੀ ਰਹਿ ਗਈ ਤੇ ਮੈਂ ਛੇਤੀ ਨਾਲ ਰਿਸੀਵਰ ਹੇਠਾਂ ਰੱਖ ਦਿੱਤਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।